ਦੁਨੀਆ ਅਸੀਂ ਸਾਰੇ ਖੜੇ ਨੇ, ਪੰਜ ਪਿਆਰਿਆਂ ਦਾ ਸਵਾਗਤ ਕਰਨ ਲਈ ਦੁਨੀਆ ਖੜੀ ਹੈ। ਜਗ੍ਹਾ ਜਗ੍ਹਾ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ ਦੀਵਾਨ ਵੀ ਸਜਾਏ ਜਾਣਗੇ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 647ਵੇਂ ਜਨਮ ਦਿਵਸ ਨੂੰ ਉਤਸਵ ਮਨਾ ਰਹੇ ਨੇ ਪਿੰਡ ਕੁੰਬੜਾ ਵਾਸੀ ਸੈਕਟਰ 68 ਮੋਹਾਲੀ ਦੇ, ਤੇ ਪਿੰਡ ਦੀਆਂ ਪਰਿਕਰਮਾ ਕਰਨ ਲਈ ਨਗਰ ਕੀਰਤਨ ਨਿਕਲਿਆ ਗਿਆ ਤੇ ਨਗਰ ਕੀਰਤਨ 'ਚ ਸਾਰੀ ਸੰਗਤਾਂ ਦਾ ਜਿਹੜਾ ਬਹੁਤ ਉਤਸ਼ਾਹ ਹੈ। ਜਗ੍ਹਾ ਜਗ੍ਹਾ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ ਦੁਨੀਆ ਅਸੀਂ ਸਾਰੇ ਖੜੇ ਨੇ, ਪੰਜ ਪਿਆਰਿਆਂ ਦਾ ਸਵਾਗਤ ਕਰਨ ਲਈ ਦੁਨੀਆ ਖੜੀ ਹੈ ਤੇ ਸੰਗਤਾਂ ਨੂੰ ਲੱਖ ਲੱਖ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਵਾਸੀ ਨੇ, ਦੇਸ਼ ਵਿਦੇਸ਼ਾਂ 'ਚ ਬੈਠੇ ਮੇਰੇ ਵੀਰ, ਸਾਡੇ ਭਾਈਚਾਰਾ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਇੱਥੇ ਨਗਰ ਕੀਰਤਨ ਦੇ ਦਿੰਦੇ। ਤੇ ਅਗਲਾ 3 ਦਿਨ ਜਿਹੜਾ ਹੈ ਦੀਵਾਨ ਵੀ ਸਜਾਏ ਜਾਣਗੇ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ ਤੇ ਖੀਰ ਪੂੜਿਆਂ ਦਾ 24 ਤਰੀਕ ਨੂੰ ਲੰਗਰ ਵੀ ਵਰਤਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਅਸੀਂ ਸਾਰੇ ਖੜੇ ਨੇ, ਪੰਜ ਪਿਆਰਿਆਂ ਦਾ ਸਵਾਗਤ ਕਰਨ ਲਈ ਦੁਨੀਆ ਖੜੀ ਹੈ। ਜਗ੍ਹਾ ਜਗ੍ਹਾ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ ਦੀਵਾਨ ਵੀ ਸਜਾਏ ਜਾਣਗੇ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 647ਵੇਂ ਜਨਮ ਦਿਵਸ ਨੂੰ ਉਤਸਵ ਮਨਾ ਰਹੇ ਨੇ ਪਿੰਡ ਕੁੰਬੜਾ ਵਾਸੀ, ਸੈਕਟਰ 68 ਮੋਹਾਲੀ ਦੇ। ਤੇ ਪਿੰਡ ਦੀਆਂ ਪਰਿਕਰਮਾ ਕਰਨ ਲਈ ਨਗਰ ਕੀਰਤਨ ਨਿਕਲਿਆ ਗਿਆ ਤੇ ਨਗਰ ਕੀਰਤਨ 'ਚ ਸਾਰੀ ਸੰਗਤਾਂ ਦਾ ਜਿਹੜਾ ਬਹੁਤ ਉਤਸ਼ਾਹ ਹੈ। ਜਗ੍ਹਾ ਜਗ੍ਹਾ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ ਦੁਨੀਆ ਅਸੀਂ ਸਾਰੇ ਖੜੇ ਨੇ। ਪੰਜ ਪਿਆਰਿਆਂ ਦਾ ਸਵਾਗਤ ਕਰਨ ਲਈ ਦੁਨੀਆ ਖੜੀ ਹੈ ਤੇ ਸੰਗਤਾਂ ਨੂੰ ਲੱਖ ਲੱਖ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਵਾਸੀ ਨੇ, ਦੇਸ਼ ਵਿਦੇਸ਼ਾਂ 'ਚ ਬੈਠੇ ਮੇਰੇ ਵੀਰ, ਸਾਡੇ ਭਾਈਚਾਰਾ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਇੱਥੇ ਨਗਰ ਕੀਰਤਨ ਦੇ ਦਿੰਦੇ। ਤੇ ਅਗਲਾ 3 ਦਿਨ ਜਿਹੜਾ ਹੈ ਦੀਵਾਨ ਵੀ ਸਜਾਏ ਜਾਣਗੇ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ ਤੇ ਖੀਰ ਪੂੜਿਆਂ ਦਾ 24 ਤਰੀਕ ਨੂੰ ਲੰਗਰ ਵੀ ਵਰਤਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।